ਦਰਬਾਰ ਕੀ ਜੈ।
ਜੈ ਕਰੇ।
ਬੋਲ ਸਾਚੇ ਦਰਬਾਰ ਕੀ ਜੈ।
ਅੱਜ ਮਾਤਾ ਸ਼੍ਰੀ ਨੈਣਾ ਦੇਵੀ ਜੀ ਦੇ ਪ੍ਰਗਟ ਉਤਸਵ, ਜਨਮ ਉਤਸਵ ਦੇ ਉਪਲਕਸ਼ ਦੇ ਵਿੱਚ ਸਮਾਣਾ ਦੇ ਨੈਣਾ ਦੇਵੀ ਪੈਦਲ ਯਾਤਰਾ ਦਲ ਸਮਾਣਾ ਦੇ ਭਗਤਾਂ ਵੱਲੋਂ ਮਹਾਮਾਈ ਦੇ ਜਨਮ ਦਿਨ ਦੀ ਖੁਸ਼ੀ ਦੇ ਵਿੱਚ ਕੇਕ ਕੱਟਿਆ ਗਿਆ ਹੈ ਤੇ ਕੜ੍ਹੀ ਚਾਵਲ ਦਾ ਭੰਡਾਰਾ ਲਗਾਇਆ ਗਿਆ ਹੈ। ਜੈ ਮਾਤਾ ਦੀ, ਜੈ ਮਾਤਾ ਨੈਣਾ ਦੇਵੀ ਜੀ।
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਜੈਕਾਰਾ ਮਾਂ ਸੁਨਹਿਰੀ ਨੇਤਰਾਂ ਵਾਲੀ ਦਾ।
ਕੀ ਜੈ। ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਵੀਰ ਬਜਰੰਗੇ।
ਹਰ ਹਰ ਮਹਾਦੇਵ।
ਤੇਰੇ ਹੱਥ 'ਚ ਕੀ ਹੈ? ਮੋਬਾਈਲ ਹੈ? ਨਹੀਂ ਹੈ।
ਕਰੇ ਸ਼ੇਰਾਂ ਵਾਲੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਮਾਤਾ ਨੈਣਾ ਦੇਵੀ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਮਾਤਾ ਨੈਣਾ ਦੇਵੀ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਮਾਤਾ ਨੈਣਾ ਦੇਵੀ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈ ਮਾਤਾ ਦੀ।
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 ਜੈਕਾਰਾ ਵੀਰ ਬਜਰੰਗੇ।
ਹਰ ਹਰ ਮਹਾਦੇਵ।
ਜੈਕਾਰਾ ਮਾਤਾ ਨੈਣਾ ਦੇਵੀ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਅੱਜ ਮਾਤਾ ਸ਼੍ਰੀ ਨੈਣਾ ਦੇਵੀ ਜੀ ਦੇ ਪ੍ਰਗਟ ਉਤਸਵ, ਮਾਤਾ ਦਾ ਜਨਮ ਦਿਨ, ਨੈਣਾ ਦੇਵੀ ਪੈਦਲ ਯਾਤਰਾ ਸਮਾਣਾ ਵੱਲੋਂ ਸਾਰੇ ਹੀ ਭਗਤਾਂ ਵੱਲੋਂ ਮਿਲ ਕੇ ਮਨਾਇਆ ਗਿਆ ਹੈ। ਬੰਟੀ ਜੀ, ਉਹਨਾਂ ਦੀ ਰਹਿਨੁਮਾਈ ਦੇ ਵਿੱਚ ਸਾਰੇ ਹੀ ਜਿੰਨੇ ਸੇਵਾ ਦਲ ਦੇ ਸਾਡੇ ਸਮਾਣਾ ਤੋਂ ਪੈਦਲ ਯਾਤਰੀ ਨੇ, ਜੋ ਮਹਾਮਾਈ ਦੇ ਚਰਨਾਂ ਦੇ ਵਿੱਚ ਹਰ ਸਾਲ ਆਪਣੀ ਹਾਜ਼ਰੀ ਲਗਾਉਂਦੇ ਨੇ, ਉਹਨਾਂ ਵੱਲੋਂ ਅੱਜ ਤਹਿਸੀਲ ਰੋਡ ਦੇ ਉੱਤੇ ਨਾਗੀ ਜੀ ਦੀ ਬਿਲਕੁਲ ਸ਼ਾਪ ਦੇ ਬਿਲਕੁਲ ਸਾਹਮਣੇ ਗਲੀ ਦੇ ਵਿੱਚ ਈਜੀ ਡੇ ਦੇ ਨਾਲ ਇਹ ਲੰਗਰ ਭੰਡਾਰਾ ਵੀ ਅੱਜ ਕੜ੍ਹੀ ਚਾਵਲ ਦਾ ਲਗਾਇਆ ਗਿਆ। ਹਾਂਜੀ ਬੰਟੀ ਜੀ, ਕੀ ਕਹਿਣਾ ਚਾਹੋਗੇ? ਅੱਜ ਜੋ ਮਾਤਾ ਦਾ ਜਨਮ ਉਤਸਵ ਤੁਸੀਂ ਹਰ ਸਾਲ ਮਨਾਉਂਦੇ ਹੋ, ਇਸ ਸਾਲ ਫਿਰ ਮਨਾਇਆ ਗਿਆ।
ਜੈ ਮਾਤਾ ਦੀ ਜੀ, ਜੈ ਮਾਤਾ ਦੀ। ਜੈਕਾਰਾ ਮਾਤਾ ਨੈਣਾ ਮਾਈ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਇਹ ਅਸੀਂ ਹਰ ਸਾਲ ਭੰਡਾਰਾ ਪਿੰਗਲ ਆਸ਼ਰਮ 'ਚ ਮਨਾਉਂਦੇ ਹੁੰਦੇ ਹਾਂ, ਪਰ ਅੱਜ ਪਿੰਗਲ ਆਸ਼ਰਮ ਬੁਕਿੰਗ ਹੋਣ ਦੇ ਕਾਰਨ ਅਸੀਂ ਇਹ ਭੰਡਾਰਾ ਜਿਹੜਾ ਕੜ੍ਹੀ ਚੌਲ ਦਾ ਅਸੀਂ ਓਪਨ ਸੜਕ ਦੇ ਉੱਪਰ ਲਾ ਰਹੇ ਹਾਂ, ਤਾਂ ਕਿ ਹਰ ਇੱਕ ਭਗਤ ਨੂੰ ਕੜ੍ਹੀ ਚੌਲ ਖਾਣ ਦਾ ਮੌਕਾ ਮਿਲੇ ਤੇ ਮਹਾਮਾਈ ਦਾ ਆਸ਼ੀਰਵਾਦ ਪ੍ਰਾਪਤ ਹੋਵੇ। ਜੈ ਮਾਤਾ ਦੀ।
ਜੈ ਮਾਤਾ।
ਹਾਂਜੀ ਵਿਜੇ ਜੀ, ਕੀ ਕਹਿਣਾ ਚਾਹੋਗੇ? ਅੱਜ ਮਾਤਾ ਦਾ ਜਨਮ ਉਤਸਵ ਮਨਾਇਆ ਜਾ ਰਿਹਾ ਹੈ।
ਸ੍ਰੀ ਨੈਣਾ ਦੇਵੀ ਪੈਦਲ ਯਾਤਰਾ ਵੱਲੋਂ ਪਹਿਲਾਂ ਤਾਂ ਅੱਜ ਮਾਤਾ ਨੈਣਾ ਦੇਵੀ ਦੇ ਪ੍ਰਗਟ ਦਿਵਸ ਤੇ ਲੱਖ ਲੱਖ ਵਧਾਈ ਹੋਵੇ। ਤੇ ਅੱਜ ਅਸੀਂ ਜਿਹੜਾ ਇਹ ਪ੍ਰਗਟ ਦਿਵਸ ਹੈ, ਸਾਡੇ ਪ੍ਰਧਾਨ ਵਿਜੇ ਬੰਟੀ ਜੀ ਦੀ ਅਗਵਾਈ 'ਚ ਤਹਿਸੀਲ ਰੋਡ ਦੇ ਉੱਤੇ ਕੜੀ ਚਾਵਲ ਦਾ ਲੰਗਰ ਲਗਾ ਕੇ ਤੇ ਮਾਤਾ ਦੇ ਜਨਮ ਦਿਨ ਤੇ ਕੇਕ ਕੱਟ ਕੇ ਇਹ ਉਤਸਵ ਮਨਾਇਆ ਜਾ ਰਿਹਾ ਹੈ। ਤੇ ਅਸੀਂ ਇਸ ਮੌਕੇ ਸਾਰੇ ਸ਼ਹਿਰ ਵਾਸੀਆਂ ਨੂੰ ਆਪਣੇ ਵੱਲੋਂ ਤੇ ਆਪਣੀ ਸੰਸਥਾ ਵੱਲੋਂ ਲੱਖ ਲੱਖ ਵਧਾਈ ਦਿੰਦੇ ਹਾਂ। ਜੈ ਮਾਤਾ ਦੀ, ਜੈ ਮਾਤਾ ਦੀ।
ਹਾਂਜੀ ਹੇਮੰਤ ਜੀ, ਕੀ ਕਹਿਣਾ ਚਾਹੋਗੇ?
ਅੱਜ ਮਾਤਾ ਨੈਣਾ ਦੇਵੀ ਦੇ ਪ੍ਰਗਟ ਦਿਵਸ ਤੇ ਨੈਣਾ ਦੇਵੀ ਪੈਦਲ ਯਾਤਰਾ ਦਲ ਸਮਾਣਾ ਵੱਲੋਂ ਮਹਾਮਾਈ ਦਾ ਕੇਕ ਕੱਟ ਕੇ ਮਹਾਮਾਈ ਦਾ ਪ੍ਰਗਟ ਦਿਵਸ ਮਨਾਇਆ ਗਿਆ ਹੈ ਤੇ ਨਾਲ ਹੀ ਕੜੀ ਚੌਲ ਦਾ ਅਟੁੱਟ ਲੰਗਰ ਲਗਾਇਆ ਗਿਆ ਹੈ। ਅਸੀਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਕਰਦੇ ਹਾਂ ਕਿ ਇੱਥੇ ਆ ਕੇ ਕੜੀ ਚਾਵਲ ਦਾ ਪ੍ਰਸ਼ਾਦ ਜ਼ਰੂਰ ਲਓ। ਜੈ ਮਾਤਾ ਦੀ।
ਮਾਤਾ ਸ਼੍ਰੀ ਨੈਣਾ ਦੇਵੀ ਜੀ।
ਇੱਧਰ ਲੈ ਜਾਓ ਜੀ ਇੱਕ।
ਨੈਣਾ ਦੇਵੀ ਪੈਦਲ ਯਾਤਰਾ ਵੱਲੋਂ ਅੱਜ ਮਾਤਾ ਦਾ ਜਨਮ ਉਤਸਵ, ਕੜੀ ਚਾਵਲ ਦਾ ਭੰਡਾਰਾ ਸਮਾਣਾ ਦੇ ਪੈਦਲ ਯਾਤਰਾ ਸੇਵਾ ਦਲ ਸਮਾਣਾ ਵੱਲੋਂ ਲਗਾਇਆ ਗਿਆ ਹੈ। ਸਾਰੇ ਭਗਤਾਂ ਨੂੰ ਬੇਨਤੀ ਹੈ ਕਿ ਤਹਿਸੀਲ ਰੋਡ ਸਾਹਮਣੇ ਗੁਰਦੁਆਰਾ ਸਾਹਿਬ ਨੇ ਪਹੁੰਚ ਕੇ ਮਹਾਮਾਈ ਦਾ ਆਸ਼ੀਰਵਾਦ ਜ਼ਰੂਰ ਪ੍ਰਾਪਤ ਕਰੋ। ਲੱਖਾਂ ਦੀ ਤਾਦਾਦ ਦੇ ਵਿੱਚ, ਲੱਖਾਂ ਦੀ ਤਾਦਾਦ ਦੇ ਵਿੱਚ ਭਗਤ ਨੇ ਜਿਹੜੇ ਉਹ ਮਹਾਮਾਈ ਨੈਣਾ ਦੇਵੀ ਜੀ ਦੇ ਮੰਦਿਰ ਦੇ ਵਿੱਚ ਪਹੁੰਚ ਕੇ ਉੱਥੇ ਉਹਨਾਂ ਦਾ ਆਸ਼ੀਰਵਾਦ ਪ੍ਰਾਪਤ ਕਰਦੇ ਨੇ। ਅੱਜ ਸਮਾਣਾ ਦੇ ਵਿੱਚ ਕੜੀ ਪ੍ਰਸ਼ਾਦ ਦਾ ਲੰਗਰ ਭੰਡਾਰਾ ਲਗਾਇਆ ਗਿਆ ਹੈ। ਸਾਰੇ ਭਗਤਾਂ ਨੂੰ ਬੇਨਤੀ ਹੈ ਕਿ ਇਸ ਅਵਸਰ ਤੇ ਪਹੁੰਚ ਕੇ ਮਹਾਮਾਈ ਦਾ ਆਸ਼ੀਰਵਾਦ ਜ਼ਰੂਰ ਪ੍ਰਾਪਤ ਕਰੋ। ਜੈ ਮਾਤਾ ਦੀ।
ਇੱਧਰ ਆ ਜਾਓ, ਮੈਂ ਕਹਿ ਰਿਹਾ। ਨਾ ਨਾ ਕਰਾਂਗੇ।
ਜੈ ਮਾਤਾ ਦੀ। ਜੈ ਮਾਤਾ ਦੀ।
ਜੈਕਾਰਾ ਸੁਨਹਿਰੀ ਨੇਤਰਾਂ ਵਾਲੀ ਦਾ। ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਪੈਦਲ ਯਾਤਰਾ ਕਰਾਉਣ ਵਾਲੀ ਦਾ। ਬੋਲ
ਸਾਚੇ ਦਰਬਾਰ ਕੀ ਜੈ।
ਜੈਕਾਰਾ ਮਾਂ ਨੈਣਾ ਦੇਵੀ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।